ਉਸ ਤੋਂ ਬਾਅਦ ਚਲੇ ਗਏ ਜੂਹੂ ਬੀਚ ਤੇ, ਇਹ ਵੀ ਫਿਲਮਾਂ ਵਿੱਚ ਦੇਖਦੇ ਹੁੰਦੇ ਸੀ। ਇਸ ਤੋਂ ਬਾਅਦ ਜੂਹੂ ਬੀਚ ਤੇ ਇੱਕ ਝੂਟੇ ਜਿਹਾ ਲਏ, ਫਿਰ ਪਤੰਗ ਚੜਾਇਆ। ਫਿਰ ਚਲੇ ਗਏ ਜੁੱਤੀਆਂ ਦੀ ਦੁਕਾਨ ਤੇ। ਇੱਥੇ ਜੋੜੇ ਭਰਾ ਮਿਲ ਗਏ, ਦੋਨੇ ਬਹੁਤ ਹੀ ਖੁਸ਼ਦਿਲ ਇਨਸਾਨ ਸਨ। ਥੋੜ੍ਹੀ ਜਿਹੀ ਸ਼ਾਪਿੰਗ ਕੀਤੀ, ਥੋੜ੍ਹਾ ਜਿਹਾ ਚਾਹ ਪਾਣੀ ਪੀਤਾ। ਭੁੱਖ ਬਹੁਤ ਜ਼ਿਆਦਾ ਲੱਗ ਗਈ ਸੀ, ਇਸ ਕਰਕੇ ਲੱਸੀ ਦੇ ਨਾਲ ਮੱਠੀਆਂ ਵੀ ਖਾਧੀਆਂ। ਫਿਰ ਬੱਚਿਆਂ ਵਾਲੇ ਸੈਕਸ਼ਨ ਵਿੱਚ ਆ ਗਏ। ਉੱਥੇ ਬੰਦੂਕ ਦੇ ਨਾਲ ਨਿਸ਼ਾਨੀ ਕੀਤੀ। ਸ਼ਾਮ ਤੱਕ ਹੋਰ ਭੁੱਖ ਲੱਗ ਗਈ ਸੀ। ਫਿਰ ਸ਼ਾਮ ਨੂੰ ਥੋੜ੍ਹੀ ਬਹੁਤ ਸ਼ਾਪਿੰਗ ਕੀਤੀ। ਰਾਤ ਬਹੁਤ ਹੋ ਚੁੱਕੀ ਸੀ। ਬਹੁਤ ਹੀ ਸੋਹਣਾ ਸ਼ਹਿਰ ਹੈ ਮੁੰਬਈ। ਫਿਰ ਆਪਣੇ ਰੂਮ ਵੱਲ ਚਾਲੇ ਪਾ ਲਏ। ਦੂਜੇ ਦਿਨ ਘਰ ਨੂੰ ਵਾਪਸ ਆਉਣਾ ਸੀ, ਯਾਨੀ ਕਿ ਪੰਜਾਬ ਨੂੰ। ਦੋਸਤੋ, ਜੇ ਵੀਡੀਓ ਇਹ ਤੁਹਾਨੂੰ ਸੋਹਣੀ ਲੱਗੀ ਹੋਵੇ, ਕਮੈਂਟ ਜ਼ਰੂਰ ਕਰਿਓ, ਲਾਈਕ ਜ਼ਰੂਰ ਕਰਿਓ ਤੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ। ਤੇ ਦੂਜੇ ਦਿਨ ਅਸੀਂ ਪਹੁੰਚ ਗਏ ਫਿਰ ਏਅਰਪੋਰਟ ਤੇ। ਏਅਰਪੋਰਟ ਤੋਂ ਜਹਾਜ਼ ਦੇ ਵਿੱਚ ਬੈਠ ਕੇ ਸਿੱਧੇ ਅਸੀਂ।